ਪੰਜਾਬ ਦੇ ਕਿਸਾਨਾਂ ਲਈ ਦੂਹਰੀ ਖੁਸ਼ਖਬਰੀ। ਜੀ ਹਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ CRM scheme launch ਕਰ ਦਿੱਤੀ ਗਈ ਹੈ, ਜਿਹਦੇ ਤਹਿਤ ਤੁਸੀਂ Super Seeder, baler, rake ਤੇ ਜ਼ੀਰੋ ਡਰਿਲ ਦੀਆਂ ਸਬਸਿਡੀ ਲਈ ਅਰਜ਼ੀਆਂ Agrizone ਦੀਆਂ ਡੀਲਰਸ਼ਿਪਾਂ ਤੇ ਆ ਕੇ ਮੁਫਤ ਵਿੱਚ ਭਰਵਾ ਰਹੇ ਹੋ। ਤੇ ਹੁਣ ਸਰਕਾਰ ਨੇ ਸਮੈਮ ਸਕੀਮ ਵੀ ਲਾਂਚ ਕਰ ਦਿੱਤੀ ਗਈ ਹੈ, ਤੇ ਜੇਕਰ ਤੁਸੀਂ ਨਮੈਟਿਕ ਪਲਾਂਟਰ ਖਰੀਦਣ ਦੇ ਚਾਹਵਾਨ ਹੋ ਤਾਂ ਦੇਰ ਨਾ ਕਰੋ, ਜਲਦੀ ਤੋਂ ਜਲਦੀ Agrizone ਦੀ ਡੀਲਰਸ਼ਿਪ ਤੇ ਪਹੁੰਚੋ ਤੇ ਨਮੈਟਿਕ ਪਲਾਂਟਰ ਦੇ ਉੱਪਰ ਸਬਸਿਡੀ ਲਈ ਅਰਜ਼ੀ ਦਾਖਲ ਕਰੋ। ਕਿਸਾਨ ਵੀਰੋ, ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਕਿਉਂਕਿ ਸਬਸਿਡੀ ਦੀ ਰਕਮ ਤਾਂ ਸਰਕਾਰ ਦੇ ਦਿੰਦੀ ਹੈ, ਪਰ ਬਾਕੀ ਪੈਸੇ ਤਾਂ ਤੁਹਾਡੀ ਮਿਹਨਤ ਦੀ ਕਮਾਈ ਦੇ ਹੁੰਦੇ ਨੇ। ਤਾਂ ਕਿਸੇ ਐਸੀ ਗਲਤ ਮਸ਼ੀਨ ਦੀ ਚੋਣ ਨਾ ਕਰ ਬੈਠਿਓ ਜੋ ਖੇਤਾਂ ਦੇ ਵਿੱਚੇ ਖੜੀ ਰਹੇ ਤੇ ਤੁਹਾਡਾ ਕੀਮਤੀ ਸਮਾਂ ਤੇ ਪੈਸਾ ਦੋਨਾਂ ਨੂੰ ਬਰਬਾਦ ਕਰਦੀ ਰਹੇ। Agrizone ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਹੈ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਦਿੱਤੇ ਗਏ ਟੋਲ ਫ੍ਰੀ ਨੰਬਰ ਤੇ ਸੰਪਰਕ ਕਰ ਸਕਦੇ ਹੋ, ਕਿਉਂਕਿ Agrizone ਦਾ ਕਿਸਾਨ ਸੇਵਾ ਕੇਂਦਰ 24 ਘੰਟੇ ਤੁਹਾਡੀ ਸੇਵਾ ਲਈ ਖੁੱਲ੍ਹਾ ਰਹਿੰਦਾ ਹੈ।
ਸਾਡਾ ਪੰਜਾਬ, ਅਸੀਂ ਸਾਰੇ ਸ਼ਹਿਰਾਂ ਵਿੱਚ। ਭਦੌੜ, ਨਡਾਲਾ, ਬੇਗੋਵਾਲ, ਡੇਰਾਬੱਸੀ, ਬਨੂੜ, ਫਿਲੌਰ, ਨੂਰਮਹਿਲ, ਮਹਿਤਪੁਰ, ਨਕੋਦਰ, ਤਲਵੰਡੀ ਸਾਬੋ, ਮੁਕਤਸਰ, ਰਾਮਪੁਰਾ ਫੁੱਲ, ਮਾਨਸਾ, ਭਿੱਖੀ, ਫਾਜ਼ਿਲਕਾ, ਬਰੇਟਾ, ਬੁਢਲਾਡਾ, ਕਲਾਨੌਰ, ਤਰਨਤਾਰਨ, ਸੁਲਤਾਨਪੁਰ ਲੋਧੀ, ਖੰਨਾ, ਸਮਰਾਲਾ,
Amritsar, Fatehgarh Churian, Gurdaspur,
Patiala, Jhunir, Sardulgarh, Guru Har Sahai, Barnala, Lambi, Malerkotla, Devigarh, Nabha, Bhadson, Chamkaur Sahib, Fatehgarh Sahib, Bhikhi Mansa, Raikot, Gurdaspur, Qadian, Jagraon, Dehlon, Kartarpur, Phagwara,
Tanda, Hoshiarpur,
Sangrur, Moonak, Malout, Bathinda, Bagha Purana, Nawanshahr, Firozpur.
Faridkot, Rajpura.
ਸਾਡਾ ਪੰਜਾਬ, ਅਸੀਂ ਸਾਰੇ ਸ਼ਹਿਰਾਂ ਵਿੱਚ।